ਬਟ ਐਕਚੁਅਲ ਦੇ ਵਿੱਚ ਇਹ 108 ਸਾਡੇ ਪੁਰਾਣੇ ਸਮੇਂ ਦੇ ਵਿੱਚ ਸਾਡੇ ਮਾਤਾ ਜੀ ਆ ਜਿਹੜੇ ਬਜ਼ੁਰਗ ਹੈ, ਉਹ ਮਾਲਾ ਫੇਰਦੇ ਹੁੰਦੇ ਸੀ। ਉਹ 108 ਹੀ ਕਿਉਂ ਹੁੰਦੇ ਸੀਗੇ? ਹੁਣ ਆਹ ਤੁਹਾਨੂੰ ਲੌਜਿਕ ਅੱਜ ਸਮਝਾਉਣ ਲੱਗਿਆ ਵੀ ਉਹ 108 ਕਿਉਂ ਹੁੰਦੇ ਸੀ। ਉਹ ਇਸ ਕਰਕੇ ਹੁੰਦੇ ਸੀਗੇ ਵੀ ਜਿਹੜਾ ਇੱਕ ਨੰਬਰ ਹੈ, ਇਹ ਰਿਪਰੈਜ਼ੈਂਟ ਕਰਦਾ ਸਾਡੇ ਰੱਬ ਨੂੰ, ਜਿਹੜਾ ਜ਼ੀਰੋ ਹੈ, ਇਹ ਰਿਪਰੈਜ਼ੈਂਟ ਕਰਦਾ ਸਾਨੂੰ, ਕਿਉਂਕਿ ਸਾਰਾ ਯੂਨੀਵਰਸ ਹੈ ਜਿਹੜਾ ਉਹ ਗੋਲ ਹੈ, ਧਰਤੀ ਗੋਲ ਹੈ, ਜੁਪੀਟਰ ਗੋਲ, ਸਾਰਾ ਕੁਝ ਗੋਲ ਹੈ, ਜਿੰਨਾ ਕੁਝ ਹੈ ਗੋਲ ਹੈ। ਇਸ ਕਰਕੇ ਅਸੀਂ ਸਾਰੇ ਇਸ ਦੇ ਨਾਲ ਰਿਪਰੈਜ਼ੈਂਟ ਹੁੰਦੇ ਹਾਂ, ਜ਼ੀਰੋ ਦੇ ਨਾਲ। ਤੇ 8 ਹੈ ਜਿਹੜਾ, ਇਹ ਹੈਗਾ ਭਗਵਾਨ ਜੀ ਦੀ ਘਰ ਵਾਲੀ ਮਾਇਆ, ਜਿਹੜਾ ਇਸ ਦੇ ਵਿੱਚ ਇੱਕ ਵਾਰੀ ਚੱਕਰ 'ਚ ਆ ਗਿਆ, ਉਹ ਬਾਹਰ ਨਹੀਂ ਨਿਕਲ ਸਕਦਾ। ਤੋ ਇਸ ਕਰਕੇ ਇੱਕ ਪਾਸੇ ਭਗਵਾਨ ਹੈ, ਇੱਕ ਪਾਸੇ ਮਾਇਆ, ਉਸ ਦੀ ਵਿਚਕਾਰ ਆ ਗਏ ਆਪਾਂ। ਹੁਣ ਤੁਹਾਡੀ ਮਰਜ਼ੀ ਹੈ ਭਗਵਾਨ ਵੱਲ ਚਲੇ ਜਾਓ, ਤੁਹਾਡੀ ਮਰਜ਼ੀ ਹੈ ਮਾਇਆ ਵੱਲ ਚਲੇ ਜਾਓ, ਪੂਰੀ ਖੁੱਲ੍ਹੀ ਛੁੱਟੀ ਹੈ। ਉਹ ਇਹ ਨਹੀਂ ਕਹਿੰਦਾ ਵੀ ਮੈਨੂੰ ਹੀ ਦੇਖੋ ਤੁਸੀਂ, ਹੈ ਨਾ? ਹੁਣ ਜਦ ਉਹ ਕਹਿੰਦਾ ਜੇ ਦੋਨੋਂ ਚਾਹੀਦੀਆਂ, ਇਹਦਾ ਕੰਬੀਨੇਸ਼ਨ ਬਣਾ ਲਓ। ਦੋਨਾਂ ਦਾ ਕੰਬੀਨੇਸ਼ਨ ਕੀ ਹੈ? 8 ਜਮ੍ਹਾਂ 1 9। ਤਾਂ 9 ਕੀ ਹੈ? ਨਾਮ ਹੈ। 9 ਕੀ ਹੈ? ਨਾਮ, ਰੱਬ ਦਾ ਨਾਮ ਹੈ। ਇਹ ਰੱਬ ਦਾ ਨਾਮ ਹੈ। ਜਿਹੜੇ ਨਾਮ ਜਪਦੇ ਆ, ਰਾਮ ਰਾਮ ਕਰਦੇ ਆ, ਵਾਹਿਗੁਰੂ ਵਾਹਿਗੁਰੂ ਕਰਦੇ ਆ, ਅੱਲਾ ਅੱਲਾ ਕਰਦੇ ਆ, ਉਹ ਨਾਮ ਹੈ ਇਹ। ਜਿਹੜਾ ਨਾਮ ਜਪੂਗਾ, ਉਹਨੂੰ ਰੱਬ ਵੀ ਮਿਲੂਗਾ, ਮਾਇਆ ਵੀ ਮਿਲੂਗੀ। ਠੀਕ ਹੈ ਨਾ? ਤਾਂ ਇਸ ਕਰਕੇ ਇਹ ਜਿਹੜਾ ਹੁਣ ਇਹਦੀ ਇੱਕ ਕਮਾਲ ਦੀ ਗੱਲ ਤੁਹਾਨੂੰ ਹੁਣ ਦੱਸਣ ਲੱਗਿਆ, ਕਿਉਂਕਿ ਤੁਸੀਂ ਵੱਡੇ ਬੱਚੇ ਹੋ, ਛੇਤੀ ਸਿੱਖ ਜਾਓਗੇ। 108 ਦੇ ਵਿੱਚ 5 ਜੋੜੋ, ਕਿੰਨਾ ਬਣ ਗਿਆ? 108 'ਚ ਕੋਈ ਹੋਰ ਡਿਜਿਟ ਬੋਲੋ, ਬੋਲੋ। 6, ਕਿੰਨਾ ਬਣ ਗਿਆ? 108 'ਚ ਇੱਕ ਹੋਰ ਬੋਲ ਦਿਓ। 4, 100। ਇਸ 'ਚ ਕੁਝ ਲੱਭਿਆ ਤੁਹਾਨੂੰ? ਜੋੜੇ ਹੀ ਹੈ ਨਾ ਆਪਾਂ ਨੇ, ਕੁਝ ਲੱਭਿਆ ਤੁਹਾਨੂੰ? ਦੇਖੋ।